ਸਾਰਾ ਫਰੰਟ ਹੀ ਹੈ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਡੇਢ ਕਿਲੋਮੀਟਰ ਫਰੰਟ ਹੈ। ਚਲੋ ਦਿਖਾਉਣੇ ਤੁਹਾਨੂੰ ਐਨ ਪੱਧਰ ਸਾਰੀ ਜ਼ਮੀਨ ਜੀ ਤੁਹਾਨੂੰ।
ਇਹ ਮੈਂ ਜੀ ਜ਼ਮੀਨ ਤੁਹਾਨੂੰ ਜਿਹੜੀ ਮੈਂ ਦਿਖਾ ਰਿਹਾ ਗਾ, ਇਹ ਹਜ਼ਾਰ
ਤੇ ਐਸ ਕਿੰਨੀ ਹੈ ਜੀ?
ਬੜਾ ਕੁਛ ਆਪਾਂ ਨੂੰ
ਏਕੜ ਤੋਂ ਲੈ ਕੇ ਪੰਦਰਾਂ ਸੌ ਏਕੜ ਤੱਕ ਜ਼ਮੀਨ ਹੈ।
ਉਹਦਾ ਨਕਸ਼ਾ ਤਾਂ ਤੁਹਾਨੂੰ ਸਮਝ ਆਊਗੀ।
ਜੇ ਕਿਸੇ ਨੇ ਵੀ
ਇਹ ਤਾਂ ਕਿੱਲੇ ਬੰਦੀ ਹੋਈ
ਹਾਂ, ਉਹ ਨਾ
ਇਹਦੇ 'ਚੋਂ ਵੱਧ ਘੱਟ ਵੀ
ਹੋਣੀ ਇੱਥੇ।
ਇਹ ਤਾਂ ਸਾਰਾ ਕੁਝ ਹੈ ਇਹਦਾ, ਮਤਲਬ ਇਹਦੇ ਚ ਕੁਝ ਨਹੀਂ, ਕੋਈ ਵੀ ਦਫਾ ਜਾਂ ਕੁਝ ਨਹੀਂ ਹੈਗੀ, ਇਹ ਤਾਂ ਬਿਲਕੁਲ ਕਲੀਅਰ ਆ।
ਲੈਣੀ ਹੈ ਤਾਂ ਵੱਧ ਘੱਟ ਵੀ ਦੇ ਸਕਦੇ ਹਾਂ। ਐਨ ਵਧੀਆ ਪੱਧਰ ਜ਼ਮੀਨ ਹੈ, ਸਫੈਦੇ ਪਾਪੂਲਰ ਲੱਗਿਆ ਹੈ ਤੇ ਵੀਹ ਲੱਖ ਰੁਪਇਆ ਡਿਮਾਂਡ ਹੈਗੀ, ਬਾਕੀ ਮੌਕੇ 'ਤੇ ਸਾਰਾ ਕੁਝ ਫੋਨ ਕਰੋਗੇ, ਬਾਕੀ ਦੀ ਡਿਟੇਲ ਸਾਰੀ ਫੋਨ 'ਤੇ ਦਊਂਗਾ।
ਇਹ ਹੈ ਕਿਹੜਾ ਜੀ? ਗੜ੍ਹ ਸ਼ੰਕਰ
ਗੜ ਸ਼ੰਕਰ
ਤੇ ਅਗਰ ਘੱਟ ਵੱਧ ਵੀ ਲੈਣੀ ਹੈ, ਘੱਟ ਵੱਧ ਵੀ ਮਿਲ ਜੂਗੀ।
ਪਿੰਡ,
ਸੌ ਏਕੜ ਤੋਂ ਲੈ ਕੇ ਪੰਦਰਾਂ ਸੌ ਏਕੜ ਤੱਕ ਜ਼ਮੀਨ ਇੱਥੇ ਮੈਂ ਤੁਹਾਨੂੰ ਦੇ ਸਕਦਾ।
ਠੀਕ ਹੈ। ਗੜ੍ਹਸ਼ੰਕਰ ਤੋਂ ਦਸ ਕਿਲੋਮੀਟਰ
ਸੰਪਰਕ ਕਰ ਲਿਓ ਮੇਰੇ ਨਾਲ।
ਮਾਲਕੀ ਹੈ।
ਮਾਲਕੀ,
ਕੋਈ ਦਫਾ ਨਹੀਂ, ਬਿਲਕੁਲ।
ਕੋਈ ਦਫਾ ਨਹੀਂ, ਬਿਲਕੁਲ ਸਾਫ ਖਾਤਾ। ਕੋਈ ਫਸਲ ਬੀਜ ਸਕਦੇ ਹੋ, ਵਾਹ ਸਕਦੇ ਹੋ, ਦਰਖਤ ਪੱਟ ਸਕਦੇ ਹੋ।
ਆ ਗਈ ਨਹਿਰ ਜੀ ਇੱਥੇ, ਆਈਓ ਨਹਿਰ ਕਹਿੰਦੇ ਆ।
ਹੂੰ, ਅੱਛਾ, ਇਹ ਸੂਆ
ਆਹ ਨਹਿਰ ਹੈ ਇਹ
ਇਹ ਨਹਿਰ
ਇਹਦਾ ਮੰਨਿਆ
ਨਹਿਰ ਹੈ ਉਹ ਉੱਥੋਂ ਵਾਲੀ ਨਹਿਰ ਤੇ ਸਾਨੂੰ ਵੀ ਸ਼ੱਕ ਹੋ ਗਿਆ ਵੀ ਕਾਗਜ਼
ਸਾਰੀ ਲੈ ਲਓ ਕਿ ਉਹਨੂੰ ਕਹਿ ਆਹ ਆਹ ਲੈ ਲਓ ਕਿ
ਆਦਾ। ਇਹ ਨਹਿਰੀ ਪਾਣੀ ਵੀ ਵਿੱਚ ਹੈਗਾ ਵੀ।
ਹਾਂ ਵਿੱਚ ਹੈਗਾ ਪੱਕਾ ਮੋਗਾ। ਇਹਨਾਂ ਨੂੰ ਕਹਿ
ਅੱਛਾ, ਹੂੰ,
ਆਹ ਸੂਆ ਕਿਹੜੇ ਹਿਸਾਬ ਦਾ ਜੀ?
ਖੜ ਕੇ ਲੈ ਲੈਂਦੇ ਇੱਥੇ ਮੂਵੀ ਸੂਏ ਦੀ ਵੀ,
ਆਹ ਸਾਰਾ ਸੂਆ, ਕਿਆ ਬਾਤ ਹੈ।
ਵਿੱਚ ਨਹਿਰ, ਸੂਆ,
ਸੂਏ ਦੀ ਫੋਟੋ ਲੈ ਪੱਕਾ ਪੈਂਦਾ
ਹੂੰ, ਵਿੱਚ ਦੀ ਜਾਂਦਾ।
ਮੋਗਾ ਵੀ ਹੈਗਾ ਇਹਦਾ ਅੱਡ।
ਮੋਗਾ, ਪੱਕਾ ਹੀ ਪੈਂਦਾ ਹੈ।
ਅੱਛਾ,
ਕਿੱਥੇ ਜੇ ਮੋਗਾ?
ਯਾਰ ਹੁਣ ਆਪਾਂ ਹੁਣ ਮੋਗੇ ਕੋਲੇ ਨੱਕਾ ਛੱਡ ਜਾਣਾ, ਮੋਗਾ ਪੈਂਦਾ ਹੁਣ
ਉਹ ਤਾਂ
ਆਹ ਬਾਉਂਡਰੀ ਵਾਲੀ।
ਬਾਉਂਡਰੀ ਵਿੱਚ ਹੀ ਆ,
ਆਹ ਬਾਰਡਰ।
ਅੱਛਾ ਅੱਛਾ,
ਅੱਛਾ,
ਜਿੱਥੇ ਨਹੀਂ ਹੋਈ ਮੈਂ ਹੁਣ ਦੱਸ ਦੂੰ।
ਆ ਇੱਧਰ ਖੱਬੇ ਦਾ ਨਹੀਂ।
ਨਾ ਨਾ ਨਾ, ਇੱਧਰ ਨਹੀਂ ਹੈਗੀ। ਆ ਫਾਰਮ ਹਾਊਸ ਦਾ ਗੇਟ ਆ, ਗੇਟ ਆ।
ਅੱਛਾ, ਇਹ ਫਾਰਮ ਹਾਊਸ ਬਣਿਆ।
ਹੌਲੀ ਚੱਲੋ ਨਾ ਫਿਰ ਤਾਂ ਹੀ ਮੂਵੀ ਬਣਦੀ ਨੂੰ, ਉਹ ਲੇਟ ਆਉਂਦੇ ਆ।
ਹੂੰ, ਕੋਈ ਨਾ ਕੋਈ ਨਾ ਬਣੀ ਜਾਂਦੀ ਹੈ ਮੂਵੀ ਨੇ ਕਿਹੜਾ ਉਹ ਕਰਨਾ।
ਸਲੋ ਚੱਲੋ ਮਾੜਾ।
ਦੂਰ ਤੱਕ ਸਾਰੀ ਪੱਧਰੀ ਦਿਖਾਈ ਦਿੰਦੀ ਹੈ।
ਆਹ ਦੇ ਮੋਟਰਾਂ ਚੌਦਾਂ ਪੰਦਰਾਂ ਮੋਟਰਾਂ ਨੇ।
ਮੋਟਰਾਂ ਕਾ ਹੈ ਜੀ ਇਹਦੇ ਚ?
ਮੋਟਰਾਂ ਚੌਦਾਂ ਪੰਦਰਾਂ ਮੋਟਰਾਂ ਨੇ।
ਆਹ ਲੈ ਲਓ ਪੱਧਰੀ ਜ਼ਮੀਨ ਆ, ਫਾਰਮ ਹਾਊਸ ਵਿੱਚ ਹੀ ਆਹ ਜ਼ਮੀਨ ਆ, ਇਹ
ਹੂੰ
ਇਹ ਇਹ ਬਾਹਰ ਹੈ ਕਿ ਇਹਦੇ ਵਿੱਚ ਹੀ ਹੈ?
ਵਿੱਚ ਹੈ।
ਅੱਛਾ,
ਉਹ ਟਰੈਕਟਰ ਖੜੇ ਕਿਉਂਕਿ ਵਿੱਚ ਹੈ। ਇਹਨੂੰ ਆਹ ਲੈ ਲਓ, ਖੜ ਕੇ ਫੋਟੋ ਲਓ, ਕਿੰਨੀ ਪੱਧਰ ਡੱਕਰ ਜ਼ਮੀਨ ਹੈ ਇਹ।
ਹੂੰ ਹੂੰ ਆਈ ਜਾਂਦੀ ਇਹਦੀ ਫੋਟੋ, ਵੀਡੀਓ ਆਈ ਜਾਂਦੀ।
ਹੂੰ, ਬਾਕੀ ਪੰਦਰਾਂ।
ਮੈਨੂੰ ਦੱਸਦਾ ਦੇਖੋ, ਇਹ ਐ ਪੱਧਰ ਹੀ ਸਾਰੀ,
ਓਕੇ ਓਕੇ, ਨਹੀਂ ਪੱਧਰ ਹੈ ਜੀ ਬਿਲਕੁਲ।
ਇਹ ਸਫੈਦਾ ਪੱਟਿਆ ਹੋਇਆ।
ਇੱਥੋਂ ਸਫੈਦਾ ਪੱਟਿਆ ਹੈ।
ਹੂੰ ਹੂੰ ਹੂੰ
ਉਹਦਾ ਜ਼ਮੀਨ ਖੈਰ ਬਾਕੀ ਤੇਰੀ ਵਧੀਆ।
ਬਾਕੀ ਮੈਂ ਕਹਿੰਦਾ ਹੌਲੀ ਚੱਲ।
ਆਹ ਵਿੱਚ ਹੀ ਆ ਦੇਖੋ, ਆ ਵੀ ਸਫੈਦਾ ਪੱਟਿਆ ਹੋਇਆ,
ਸਾਰੀ ਰੋਡ ਤੇ ਜਾ ਰਹੇ ਹਾਂ ਜੀ ਅਸੀਂ, ਰੋਡ ਦਾ ਫਰੰਟ ਦਿਖਾ ਰਹੇ ਹਾਂ ਤੁਹਾਨੂੰ।
ਆ ਪੱਟਾ ਪੱਟਿਆ ਹੋਇਆ ਸਫੈਦਾ ਜੀ। ਆ ਵੀ ਪੱਧਰਾ ਦੇਖੋ, ਖੜ ਕੇ ਦੇਖ ਲਓ।
ਹੂੰ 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 ਹੂੰ
ਆ ਪੱਧਰ
ਇੱਧਰ ਨੂੰ ਮਾੜੀ।
ਆਈ ਫਾਰਮ ਹਾਊਸ ਹੈ।
ਉਹੀ ਹੈ, ਇੱਕੋ ਹੀ ਹੈ, ਮਤਲਬ ਅੱਡੋ ਅੱਡ ਗੇਟ ਲਾਏ ਹੋਏ ਆ।
ਹਾਂ, ਉਹ ਸਾਰੀ ਵਿੱਚ ਹੀ ਆ।
ਹੂੰ,
ਆਹ ਗੇਟ ਆ, ਚਲੋ
ਅੱਗੇ ਤੱਕ ਹੈ ਕਿ ਇੱਥੇ ਤੱਕ ਹੈ?
ਚੱਲ।
ਅੱਗੇ ਆ ਇਹ ਕਿੱਥੇ ਇੱਥੇ ਆ ਗਿਆ ਕੰਮ। ਆ ਪੱਧਰ ਸਾਰੀ ਵਿੱਚ ਹੀ ਆ।
ਤੇ ਉਹ ਪਹਾੜ ਆ ਗਿਆ ਜਿਹੜਾ।
ਉਹ ਬਾਹਰ ਯਾਰ ਦੂਰ ਆ, ਬੜੀ ਦੂਰ ਆ ਪਹਾੜਾਂ, ਪਹਾੜਾਂ ਪੂੜਾ ਨਹੀਂ ਹੈਗੀਆਂ। ਆਹ ਸਫੈਦਾ ਪੱਟ ਕੇ ਦੁਬਾਰੇ ਲਾਇਆ।
ਇਹਦਾ ਗਾਉਣ ਦਾ ਸੀ ਨਹੀਂ ਕੁਛ ਆ ਸਪੈਦਾ ਦਾ।
ਆਪਾਂ ਸ਼ਰਮੇ ਨੂੰ ਤਾਂ ਸਹੀ ਦੱਸ ਦਈਏ ਉਹਨਾਂ ਨੂੰ ਜਿਹੜੇ ਆਉਣਗੇ ਜਿੱਦਣ ਉਦਣ।
ਨਾ ਨਾ ਸਹੀ ਹੈ ਥੋੜਾ ਆ ਪੱਟ ਕੇ ਲਾਇਆ ਸਪੈਦਾ। ਆਪਾਂ ਨੂੰ ਇੱਧਰੋਂ ਮਿਲਣੀ ਹੈ ਸੌ ਪਚਾਸੀ ਕਿੱਲੇ।
ਅੱਛਾ, ਇੱਥੋਂ
ਆਹਾਂ, ਗਾਹਾਂ ਗਾਹਾਂ ਗਾਹਾਂ, ਇਹ ਇੱਥੋਂ ਤੋਂ ਉਹ ਵੱਡੇ ਸਪੈਦੇ ਵੱਡੇ ਆ ਉੱਥੋਂ ਵੱਡੇ।
ਆਹ ਉਰੋਂ ਦਾ। ਅੱਛਾ, ਉਹ ਵੱਡੇ ਸਫੈਦੇ ਤੋਂ। ਅੱਛਾ, ਪਚਾਸੀ ਏਕੜ ਇੱਧਰ ਵੀ ਨੇ।
ਹਾਂ ਹਾਂ ਹਾਂ, ਇੱਥੇ ਦੋ ਸੌ ਢਾਈ ਸੌ ਇੱਧਰ, ਯਾਨੀ ਪਚਾਸੀ ਆਪਾਂ ਲਾ ਦਾਂਗੇ। ਇੱਥੋਂ ਲਾ ਲਓ ਖੰਭੇ ਤੋਂ, ਇੱਥੋਂ ਆਹ ਵੱਡਾ ਸਪੈਦਾ ਵੱਡਾ ਦੋ ਸੌ ਚਾਲੀ ਫੁੱਟ ਇੱਥੇ ਮਿਲਣੇ, ਦੋ ਸੌ ਚਾਲੀ ਕਿੱਲੇ ਇੱਧਰ ਆ ਵੀ ਇੱਧਰ ਆ, ਮਹੰਤ ਨਾਥ ਵੀ ਵਿੱਚ ਹੀ ਆ।
ਅੱਛਾ, ਆਹ ਵਾਲੇ ਇਹਦਾ ਸਫੈਦਾ ਵੀ ਵੱਡਾ ਵੱਢਣ ਵਾਲਾ ਪਿਆ। ਇਹਦਾ ਸਫੈਦਾ ਵੀ ਬਹੁਤ ਵੱਡਾ।
ਅੱਛਾ ਜੀ, ਇਸੇ ਕੱਟ 'ਚ।
ਹੂੰ, ਇਹਦਾ ਸਫੈਦਾ ਮੋਟਾ ਬਹੁਤ ਜ਼ਿਆਦਾ।
ਇਹ ਇਹ ਪਚਾਸੀ ਕਿੱਲੇ ਮਿਲ ਜਾਣਗੇ, ਸੌ ਹੋਣਾ ਸੌ ਲੈ ਲਾਂਗੇ ਇੱਥੋਂ। ਪੱਧਰ ਪਈ ਆ ਇਹ ਵੀ, ਮਗਰਲੇ ਪਾਸੇ ਫਸਲ ਬੀਜੀ ਆ ਉਹ ਦੇ ਫਸਲ ਅੱਜ ਸਪੈਦਾ ਪੱਟ ਕੇ ਲਾਇਆ ਹੋਇਆ।
ਅੱਛਾ, ਇਹ ਵੀ ਇਹਦੇ ਨਾਲ ਹੀ ਆਏਗਾ। ਓਕੇ,
ਠੀਕ। ਇਹ ਤਾਂ ਵਿੱਚ ਹੀ ਵੱਡਾ ਛੋਟਾ ਸਫੈਦਾ ਵਿੱਚ ਹੀ ਹੋਊਗਾ ਸੌਦੇ 'ਚ।
ਇੱਕ ਨਵਾਂ ਪੱਟ ਕੇ ਲਾਇਆ
ਇਹ ਤਾਂ ਪੱਥਰ ਵੀ ਨਹੀਂ ਹੈਗਾ ਵੈਸੇ ਜਿਵੇਂ, ਪੱਥਰ ਵੀ ਨਹੀਂ ਹੈਗਾ ਇਹਦੇ 'ਚ ਤਾਂ।
ਹੈ ਜੀ। ਪੱਥਰ ਕੋਈ ਨਹੀਂ ਜੀ, ਡਾਕਰ ਹੈ ਇਹ। ਕਹਿਣਾ ਲੈ ਲਓ ਜੀ ਕ੍ਰਿਕਟ ਮੋਟਾ ਸਪੈਦਾ।
ਅੱਛਾ, ਜਿਹੜਾ ਤੂੰ, ਅੱਛਾ ਵੱਖਰਾ ਜਿਹੜਾ ਕਹਿੰਦਾ ਸੀ ਤੂੰ ਹੈ।
ਉਹ ਪਿੱਛੇ ਫਸਲ ਹੁੰਦੀ ਆ ਉਹ ਦੇ। ਹਾਂ ਹਾਂ, ਉਹ ਪਿੱਛੇ ਫਸਲ ਝੋਨਾ ਲੱਗਿਆ, ਦੇਖ ਲਓ ਪਤਾ ਨੀ ਕੀ ਲੱਗਿਆ ਆ ਪਿੱਛੇ।
ਹੂੰ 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 ਹੂੰ
ਆਹ ਨਹੀਂ ਹੈਗੀ, ਆਹ ਨਹੀਂ ਹੈਗੀ, ਆਹ ਇੰਨੀ ਕੁ ਬਾਲੇ ਵਾਲੀ ਨਹੀਂ ਹੈਗੀ।
ਹੈ ਇਹਦੇ 'ਚ। ਅੱਛਾ, ਠੀਕ ਹੈ,
ਆਹ ਆ ਕਿਸੇ ਰੱਖੀ ਵੀ ਹੈ ਕਿਸੇ ਨੇ,
ਆ ਵਿੱਚੋਂ ਕਿਸੇ ਦੀ ਇੰਨੀ ਕੁ ਹੈ।
ਠੀਕ।
ਓਕੇ ਓਕੇ
ਇਹ ਉਹ ਦੱਸ ਦੇ ਕਿ ਇਹ ਹੈ ਨਹੀਂ ਪਿਛਲੀ।
ਇਹ ਪਿਛਲੀ ਆ ਗਈ ਇਹ ਤੋਂ
ਹਾਂ, ਪਿਛਲੀ ਤਾਂ ਸਾਰੀ ਆ ਆ ਇੰਨੀ ਹੈ ਨਹੀਂ ਨਾ।
ਪ- ਪਹਾੜ ਤੱਕ।
ਪਹਾੜ ਪੂੜ ਨਹੀਂ, ਪਹਾੜ ਦਾ ਪਰੇ ਰਹਿ ਜਾਣੇ ਆ,
ਬਾੜਾ ਤੋਰੇ ਉਰੇ ਰਹਿ ਗਈ।
ਉਰੇ ਉਰੇ ਹੀ ਆ। ਇੱਧਰ ਇੱਧਰ ਦੋ ਸੌ ਚੁਰਾਸੀ ਕਿੱਲੇ ਆ ਜੀ। ਇਹ ਹੋਰ ਇਹ ਹੋਰ ਕਿਸੇ ਦੀ ਆ ਫਾਰਮ। ਆਹ ਦੇ ਆਪਾਂ ਸੌ ਕਿੱਲਾ ਉਹਨੂੰ ਇੱਥੇ ਦੇ ਦਾਂਗੇ।
ਅੱਛਾ, ਇਹ ਵੱਖਰਾ ਹੈਗਾ।
ਇਹ ਜੋ ਆਹ ਛੱਡ ਕੇ ਉਹ ਫੇਰ ਚੱਲ ਪਈ ਆਹ ਸਪੈਦੇ, ਨਵੇਂ ਸਪੈਦੇ।
ਓਕੇ।
ਓਹੋ, ਆ ਬੱਲੀ ਵਾਲੀ ਕਿਸੇ ਦੀ ਆ।
ਪੱਥਰ ਤਾਂ ਹੈਗਾ ਇਹਦੇ 'ਚ, ਪੱਥਰ ਕੱਢਿਆ ਹੋਇਆ ਜੀ।
ਇਹਦੇ 'ਚ ਮਾੜੀ ਮੋਟੀ ਆ, ਉਹ ਉਧਰ ਨਹੀਂ ਹੈਗਾ, ਪਿੱਛੇ ਕੋਈ ਪੱਥਰ ਨਹੀਂ ਆ।
ਹੂੰ
ਆਹ ਸਪੈਦਾ ਲੱਗਿਆ ਨਵਾਂ, ਠੀਕ ਆ।
ਹੂੰ
ਆਹ ਸਪੈਦਾ ਵਿੱਚੇ ਹੀ ਆ। ਗਾਹਾਂ ਨੂੰ ਕਰ ਲਓ ਸਪੈਦਾ ਦੇਖ ਜੇ।
ਇਦੋਂ ਵੀ ਕਹਾ।
ਇੱਧਰ ਇੱਧਰ ਬਾਈ ਦੀ ਗੱਲ ਹੈ ਜਸਵੀਰ ਦੀ।
ਮੈਂ ਕੁਲਦੀਪ ਸਿੰਘ ਲਾ ਦੀ ਕੋਕੇ ਜਿੱਦਾਂ ਪਰਮਾਤਮਾ ਕਰੇ।
ਲੈ ਇਹਦਾ ਬਹੁਤ ਵੱਡਾ ਸੌਦਾ ਵਧੀਆ।
ਹੂੰ,
ਹੂੰ।
ਆਹ ਫਾਰਮ ਆ ਗਿਆ ਜੀ, ਦੇਖੋ ਪਿੱਛੇ ਹੀ ਹੈ।
ਅੱਛਾ, ਆਹ ਇੱਥੋਂ ਕੰਧ ਚੱਲ ਪਈ ਤੁਹਾਡੀ ਤਾਂ ਵੀਡੀਓ ਇੱਥੋਂ ਬਣਾਈ ਹੋਈ ਸੀ ਤੁਹਾਡੀ ਤਾਂ।
ਹਾਂ, ਇੱਥੋਂ ਬਣਾਇਆ ਮੈਂ, ਪਿੱਛੋਂ ਮੇਰੇ ਗਲਤ ਬਣ ਗਈ। ਆ ਵਿੱਚ ਹੀ ਹੈਗਾ।
ਅੱਛਾ, ਇਹ ਸਾਰਾ ਫਰੰਟ ਉੱਥੇ ਤੋਂ ਜਿੱਥੇ ਤੁਸੀਂ ਦਿਖਾ ਰਹੇ ਆ ਬਾਈ ਜੀ, ਉੱਥੋਂ ਤੋਂ ਫਰੰਟ ਆ ਰਿਹਾ।
ਹੌਲੀ ਹੌਲੀ
ਆ ਵੀ
ਆ ਵਿੱਚ ਹੀ ਹੈ।
ਇਹ ਆਪਾਂ ਗਾਹਾਂ ਨਿਕਲੇ ਆਏ ਮੰਜੂ ਯਾਰ, ਆਪਾਂ ਗਾਹਾਂ ਨਿਕਲੇ ਮੈਂ ਕਹਿੰਦਾ।
ਹੂੰ, ਬਸ ਇੱਥੋਂ ਕੰਧ ਤੋਂ ਮੁੱਕ ਪੱਕਾ।
ਆ ਵਿੱਚ ਆ, ਵਿੱਚ ਆ।
ਕੁਲਦੀਪ ਸਿੰਘ।
ਗਾਹਾਂ ਮੋੜ ਆਇਆ ਤਾਂ ਨਹੀਂ ਖੱਬੇ ਨੂੰ, ਇਹ ਵਿੱਚ ਆ,
ਆ ਤਾਂ ਗਿਆ, ਮੁੜ ਤਾਂ ਗਿਆ,
ਇੱਕ ਤਾਂ ਖੱਬਾ ਮੋੜ ਆ ਗਿਆ, ਉਹ ਪਿੱਛੇ ਉਹਨਾਂ ਆਪਾਂ ਮੁੜਿਆ ਖੱਬੇ ਨੂੰ।
ਆ ਤਾਂ ਮਕਾਨ ਵੀ ਆ ਗਿਆ ਜੀ। ਇਹ ਜ਼ਮੀਨ ਤਾਂ ਲੱਗਦੀ ਹੈ ਬਾਹਰ ਬਾਹਰ ਆ ਦੇਖੋ
ਇਹ ਤਾਂ ਬਾਹਰ ਹੀ ਆ।
ਹੂੰ, ਆ ਬਾਹਰ ਆ ਗਿਆ।
ਫਸਲ ਲਈ ਫਿਰਦਾ।
ਨਹੀਂ ਨਹੀਂ, ਚਲੋ
ਮੋੜ ਆ ਗਿਆ ਸੱਜੇ ਹੱਥ।
ਆ ਸੱਜੇ ਹੱਥ ਮੋੜ ਆ ਗਿਆ।
ਹਾਂ, ਨਹੀਂ ਚਲੋ, ਹਜੇ ਮੋੜ ਤੋਂ ਗਾਹਾਂ ਵੀ ਆਪਣੀ ਆਹਾ।
ਹੂੰ, ਆਹ ਤੁਹਾਡੇ ਵਿੱਚ ਬਣਾਈ ਹੋਈ ਆ ਵੀਡੀਓ।
ਹਾਂ, ਵਿੱਚ ਆ ਇਹ।
ਉਹ ਗਾਹਾਂ ਜੇ ਜਾ ਕੇ ਤੁਸੀਂ ਖੜ ਕੇ ਦਿਖਾਉਣ ਲੱਗੇ ਹੋ ਕਿਤੇ, ਉਦੋਂ ਮੈਂ ਦੇਖੀ ਆ।
ਆ ਆ ਵਿੱਚ ਆ ਵੀ, ਆ ਵੀ ਵਿੱਚ ਆ। ਉਹ ਵੀ ਬਾਰਾਂ ਸੌ ਕਿੱਲਾ ਹੁੰਦਾ ਹੀ ਹੋਊ ਭੈਣ ਚੋਦਾ, ਵਿੱਚ ਆ ਇਹ। ਨੌਕਰ ਰੱਖੇ ਵੇ ਆ ਇੱਥੇ।
ਹੂੰ ਹੂੰ ਹਾਂ ਹਾਂ ਬਸ ਏਕੜ ਤੋਂ ਲੱਗ ਕੇ ਬਹੁਤ ਹੋ ਜਾਂਦਾ।
ਪਿੰਡ ਦੇ ਰਕਬੇ ਜਿੰਨਾ ਜੀ, ਬਾਰਾਂ ਸੌ ਕਿੱਲਾ ਕਿਹੜਾ ਐਂ ਹੋ ਜਾਂਦਾ।
ਖੜ ਜਾਓ, ਦੱਸ ਦੋ।
ਹੂੰ
ਗਾਹਾਂ ਉਹ ਘਰ ਜਾਣੇ ਸਰਪੰਚ ਸਾਹਿਬ, ਉਹ ਨਹੀਂ ਹੈਗੇ।
ਘਰ ਤਾਂ ਆ ਗਏ
ਅੱਛਾ,
ਨਹੀਂ ਨਹੀਂ, ਉਹਦਾ ਵਿੱਚ ਫਾਰਮ ਬਣੇ ਹੋਏ ਆ, ਭਈਏ ਬੈਠੇ ਆ।
ਇੱਧਰ ਸੱਜੇ।
ਆਹ ਘਰ ਆ ਗਏ ਜਿਹੜੇ
ਹਾਂ, ਇਹ ਇੱਥੋਂ ਤੋਂ ਸਾਡੀ
ਇੱਥੋਂ ਖਤਮ।
ਇੱਥੋਂ ਨਾ ਇਹ ਖਾਲੀ ਇੱਕ ਗਾਹਾਂ ਕਰਿਓ। ਇਹ ਤਾਂ ਵਿੱਚ ਹੀ ਆ, ਇਹ ਤਾਂ ਵਿੱਚ, ਇਹਦਾ ਫਾਰਮ ਆ ਵਿੱਚ ਆ।
ਆਹ ਵੀ ਵਿੱਚ ਹੈ।
ਚਲੋ, ਇਹ ਇੰਨਾ ਕੁ ਛੱਡਣਾ ਪੈਣਾ ਭਾਈ ਆਪਾਂ ਨੂੰ। ਆ ਛੱਡ ਦੋ, ਉਹਨੂੰ ਕਹਿ ਦੇ ਮਾੜਾ ਜਿਹਾ ਕਿਵੇਂ ਆ ਇਹ।
ਅੱਛਾ, ਆਹ ਕੰਧ ਫੇਰ ਆ ਗਈ।
ਉਹ ਕੰਧ ਦੱਸਦੀ ਹੈ ਵੀ ਇਹਨਾਂ ਦੀ ਹੈ ਕੰਧ ਵਾਲੀ।
ਹਾਂ, ਕੰਧ ਹਾਂ, ਇੰਨੀ ਕੁ ਹੈ ਨਹੀਂ ਆ, ਮੱਕੀ ਵਾਲੀ ਹੈ ਨਹੀਂ। ਇਹ ਆ ਘਰ ਵਾਲੇ ਵੀ ਦੋ ਥੋੜਾ ਗੈਪ ਆ ਵਿੱਚ।
ਹੂੰ,
ਵਿੱਚ, ਮਤਲਬ ਅੱਠ ਦਸ ਕੁ ਕਿੱਲੇ ਠੀਕ ਹੈ।
ਆ ਫੇਰ ਆਪਣਾ ਆ ਗਏ ਅਗਾਂਹ ਕੰਧ ਤੋਂ ਸਟਾਰਟ ਆ।
ਅੱਛਾ,
ਆਹਾ ਆਹ ਸਟਾਰਟ ਆ।
ਤਾਂ ਦੋ ਕਿਲੋਮੀਟਰ ਤੋਂ ਵੀ ਵੱਧ ਆ ਗਏ ਤੈਨੂੰ ਕੁਲਦੀਪ।
ਉਹ ਫੇਰ ਐਵੇਂ ਆ ਵੀ ਜ਼ਮੀਨ ਬਾਰਾਂ ਸੌ ਕਿੱਲਾ ਕਦੇ ਬਣਦੀ ਬਣੂ।
ਪਿੰਡ ਦੇ ਰਕਬੇ ਜਿੰਨਾ ਜੀ ਪੂਰੇ ਦਾ।
ਹਾਂ,
ਪਹਾੜ ਵੀ ਹੋਣਗੇ ਜੀ ਵਿੱਚ ਉਹ ਵਿੱਚ।
ਉਹ ਨਿੱਕ ਪੈਸੇ ਦਾ ਪਹਾੜ ਨਹੀਂ ਆ ਬਾਈ। ਤੂੰ ਜਸਵੀਰ ਸਿੰਘ, ਸਾਨੂੰ ਅਮ, ਸਾਡੀਆਂ ਗੱਲਾਂ ਕੱਚੀਆਂ ਨਹੀਂ ਹੋ ਰਹੀਆਂ ਹੁੰਦੀਆਂ। ਪਹਾੜ ਹੋਣਗੇ, ਪਹਾੜ ਬਾਹਰ ਹੋਣਗੇ ਇਹਨਾਂ ਤੋਂ।
ਪੱਕੀ ਗੱਲ ਆ, ਦੇਖ ਲਾ।
ਨਹੀਂ, ਚੰਗੀ ਗੱਲ ਆ।
ਹਾਂ ਜੀ, ਚੱਲ ਚੱਲਦੇ ਆ। ਚਲੋ ਪਹਾੜੀ ਤੁਹਾਨੂੰ ਦਿਖਾਉਣੇ ਆ, ਪਹਾੜੀ ਉਹ ਦਿਖਾਉਣਾ ਆਪਾਂ।
ਫੇਰ ਤਾਂ ਅਸੀਂ ਮਸ਼ੀਨ ਲਿਆਵਾਂਗੇ, ਨਹੀਂ ਫਿਰ
ਆਹ ਫਾਰਮ ਵਿੱਚ ਹੈ, ਆਹਾ ਆਹ ਫਾਰਮ ਵਿੱਚ ਹੈ।
ਇਕੱਲੇ
ਚਲੋ
ਬਾਬਾ ਬਾਲਕ ਨਾਥ ਫਾਰਮ।
ਚੱਲ,
ਆਹ ਚਲੋ ਬਾਬਾ ਫਾਰਮ।
ਇਹ ਇਹ ਅੱਡੋ ਅੱਡ ਨਾਂ ਕਿਉਂ ਰੱਖੇ?
ਉਹ ਯਾਰ ਅੱਡੋ ਅੱਡ ਬੰਦਿਆਂ ਦੀ ਆ ਇਹ,
ਅੱਡੋ ਅੱਡ ਬੰਦਿਆਂ ਦੀ ਆ।
ਅੱਛਾ ਅੱਛਾ
ਇਕੱਠੀ ਲਈ ਸੀ, ਅੱਡੋ ਅੱਡ ਫਾਰਮ ਬਣਾ ਲਿਆ ਅਗਲਿਆਂ ਨੇ।
ਅੱਛਾ।
ਇੱਕ ਬੰਦਾ ਵੇਚੂਗਾ, ਦੋ ਬੱਠੇ, ਪੰਜਵਾਂ ਪਹਿਲਾਂ ਨਹੀਂ ਨਾਲ ਤੀਜਾ ਆ ਵਿੱਚ ਆ।
ਹੂੰ, ਸਫੈਦਾ ਵੀ ਆ ਤਾਂ ਵਿੱਚ ਤਾਂ ਸਫੈਦਾ ਬਹੁਤ ਬੜਾ ਬੜਾ ਆ ਗਿਆ।
ਆ ਵੱਡਾ ਵੱਡਾ ਮੈਂ ਕਹਿੰਦਾ ਮੇਰੀ ਬੂਝੀ ਨਹੀਂ ਆਈ ਵੀ ਆਹ ਭੈਣ ਚੋ ਬੱਲੀ ਵਾਲਾ ਸਪੈਦਾ
ਹੂੰ
ਇਹ ਤਾਂ ਘੱਟੋ ਘੱਟ ਲੱਖ ਡੇਢ ਲੱਖ ਦਾ ਰੁਪਇਆ ਹੈ ਆਮ ਜਿਹੜਾ ਛੋਟਾ ਹੈ।
ਜ਼ਿਆਦਾ ਤਿੰਨ ਚਾਰ ਲੱਖ ਦਾ ਸਪੈਦਾ ਹੁੰਦਾ ਇਹਦੇ ਵਿੱਚ ਕਿੱਲੇ 'ਚ। ਅਗਲੇ ਸਪੈਦਾ ਹੁੰਦਾ। ਬੱਲੀ ਪਤਾ ਕਿੰਨੀ ਮਹਿੰਗੀ ਆ ਬੱਲੀ ਆ, ਬੱਲੀ ਲੱਗਣ ਵਾਲੀ ਹੋ ਗਈ ਇਹ,
ਹੂੰ
ਹੂੰ।
ਸਪੈਦਾ ਵੱਡਾ ਇਹ।
ਮੈਨੂੰ ਲੱਗਦੀ ਹੁਣ ਆਪਾਂ ਸਮਾਪਤ।
ਬਸ ਹੁਣ ਹੋ ਗਈ ਸਮਾਪਤ।
ਸਮਾਪਤ ਹੋ ਗਈ, ਹਜੇ ਚੱਲਦਾ ਕੰਮ ਆ।
ਆਹ ਦੇਖੋ ਜੀ ਮੋਟਰ,
ਮੋਟਰਾਂ ਨੇ, ਆਹ ਆ ਮੋਟਰਾਂ ਨੇ।
ਹੂੰ, ਇੱਥੋਂ ਕਰਕੇ ਤੁਸੀਂ ਉੱਧਰ ਰੋਕੀ ਆ।
ਚਲੋ ਚਲੋ, ਆਹ ਹੁਣ ਇੱਥੇ ਬ- ਉਹ ਹੋ ਗਈ ਦੂਜੀ ਬੰਜਰ।
ਆਹ ਬਾੜ ਦੱਸੂਗੀ ਇਹ।
ਨਹੀਂ, ਇਹ ਬੰਜਰ ਹੋ ਗਈ, ਇਹ ਬਣਨ ਵਾਲੀ ਆ ਜੀ।
ਅੱਛਾ, ਦੂਜੀ ਆ ਗਈ ਦਫਾ ਚਾਰ ਵਾਲੀ।
ਲਫਾ ਦੁਫਾ ਨਹੀਂ ਹੈਗੀ ਇੱਥੇ,
ਅੱਛਾ
ਅੱਛਾ।
ਦਫਾ ਨਹੀਂ ਹੈਗੀ। ਚਲੋ ਦਫਾ ਵੀ ਇੱਥੇ ਨਾ ਨਾ ਸ਼ਰਮ ਨਹੀਂ। ਤੁਹਾਨੂੰ ਡਿਫੈਂਸ ਰੋਡ ਦਿਖਾਉਣਾ। ਇਹਨਾਂ ਦੀ ਹੋਈ ਆ, ਇਹ ਬਣਨ ਵਾਲੀ ਆ ਇੰਨੀ ਕੁ, ਇਹ ਬਣਨ ਵਾਲੀ ਆ, ਕੋਈ ਦਫਾ ਨਹੀਂ ਇੱਥੇ ਹੈਗੀ।
ਹੂੰ, ਅੱਛਾ ਅੱਛਾ, ਤਿਆਰ ਕਰਨ ਵਾਲੀ ਆ।
ਜੋ ਪਹਾੜੀ ਨਹੀਂ ਹੋਣੀ, ਦਫਾ ਕਾਹ ਆਉਣੀ ਆ?
ਅੱਛਾ,
ਜੰਗਲਾਤ ਆਈ ਨਹੀਂ ਉਰੇ। ਉਹ ਦਸ ਕਿਲੋਮੀਟਰ ਜਿਹੜਾ ਪਹਾੜ ਦੀ ਹੁੰਦੀ ਹੈ, ਪੰਜ ਛੇ ਕਿਲੋਮੀਟਰ ਗੱਪੇ ਦੇ ਆ ਵਿੱਚ ਹੀ ਆ, ਯਾਨੀ ਇਹ ਬਣਨ ਵਾਲੀ ਆ, ਤੁਹਾਨੂੰ ਦੱਸ ਦਿੰਦਾ।
ਕੁਲਦੀਪ ਸਿੰਘ, ਪਹਾੜ ਤਾਂ ਨੇੜੇ ਹੀ ਹੈ।
ਹੂੰ,
ਜਿਹੜਾ ਫਿਰ ਪਹਾੜ 'ਚ ਆਪਣੀ ਜ਼ਮੀਨ ਹੈ ਨਹੀਂ,
ਚਲੋ, ਇਹ ਗੱਲ ਮੰਨ।
ਮੰਨੀ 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 ਵੀ ਹੁੰਦੇ ਆ।
ਜੇ ਹੋਏਗੀ, ਜੇ ਹੈਗੀ ਤਾਂ ਤਿਆਰ ਕਰ ਲਾਂਗੇ ਕੋਈ ਨਾ।
ਇਹ ਤਿਆਰ ਵਾਲੀ ਆ।
ਡਿਫੈਂਸ ਰੋਡ ਤੁਹਾਨੂੰ ਦਿਖਾ ਦੇਣਾ। ਇੱਥੇ ਆਪਦੀ ਸਾਈਡ ਲਈ ਕਾਕਾ, ਆਪਦੀ ਸਾਈਡ ਲਈ, ਆਪਦੀ ਸਾਈਡ ਲੈ ਲਾ।
ਇੱਥੋਂ ਮੁੱਕ ਗਿਆ ਕਿ ਨਾ?
ਇੱਥੇ ਇੱਥੇ ਇੱਥੇ
ਇੱਥੇ ਖੜਾ ਲਾ।
ਆਹ ਦੇ ਡਿਫੈਂਸ ਰੋਡ ਬਣਦਾ ਜੀ ਇਹ ਮਿਲਟਰੀ ਦਾ ਚੌੜਾ ਰੋਡ।
ਅੱਛਾ, ਇਹ ਕਿੱਥੇ ਨੂੰ ਕੱਢਦੇ ਨੇ?
ਅੱਛਾ,
ਇਹ ਉਨੇ ਨੂੰ ਜਾਣਾ ਜੀ ਡਿਫੈਂਸ ਰੋਡ। ਇਹ ਚਲੋ ਕਿੱਡਾ ਚੌੜਾ ਹੋ ਉੱਥੇ ਤੇ ਚੌੜਾ ਇਹ।
ਨਹੀਂ ਕਿਵੇਂ
ਉੱਥੇ ਕੇ ਥੱਲੇ ਦੇਖੋ ਜੀ, ਇੱਧਰ ਦਰਿਆ ਆਪਣੀ ਕੋਈ ਉਹ ਦਫਾ ਦਫਾ ਨਹੀਂ ਹੈਗੀ, ਸਾਫ ਸੁਥਰਾ। ਇਹ ਰੋਡ ਚੌੜਾ ਬਣਨਾ ਹੈ ਜੀ, ਇੰਨਾ ਚੌੜਾ ਬਣਨਾ ਹੋ ਉੱਥੇ ਤਾਈਂ।
ਇਹ ਤਾਂ ਆਪਾਂ ਕਲੀਅਰ ਕਰ ਦਿੰਦੇ ਹਾਂ, ਪੁੱਛ ਲੈਂਦੇ ਇਹਨਾਂ ਨੂੰ।
ਪੁੱਛ ਲਓ, ਆਪਣੀਆਂ ਜ਼ਮੀਨਾਂ ਟਲਕ ਵੀ ਹੈ ਨਹੀਂ, ਆਪਣੀ ਜ਼ਮੀਨ ਪਿੱਛੇ ਪਿੱਛੇ ਆ।
ਇਹ ਕਿੱਥੋਂ ਆਊਗਾ ਬਣ ਕੇ?
ਇਹ ਗੜ੍ਹਸ਼ੰਕਰ ਤੋਂ ਆਊਗਾ ਜੀ ਪਿੱਛੋਂ।
ਗੜ੍ਹਸ਼ੰਕਰ ਤੋਂ।
ਆਪਣੀ ਚੀਜ਼ ਆ ਬਾਲੀ ਹਾਂ ਲੱਗਦੀ ਆ ਹੱਦ। ਪੁੱਛ ਲਾ ਰੋਡ ਬਣਦਾ ਡਿਫੈਂਸ।
ਗੜ੍ਹਸ਼ੰਕਰ।
ਹਾਂਜੀ, ਸੜਕ ਬਣਦੀ ਹੋ ਤੇ ਮੁਕਤਾ ਨਹੀਂ ਕੋਈ ਟਿੱਬਿਆਂ ਜਿਹੜਾ ਪੱਥਰ ਇਹ। ਸ਼ਰਮਾ ਜੀ, ਕਿਵੇਂ ਲੱਗੀ ਜ਼ਮੀਨ ਹੈਂ?
जमीन तो ठीक है, बीच बीच में जैसे ये ये दीवार वाली बालक रास लिख रखा है।
ਉਹ ਫਿਰ ਫਾਰਮ ਨਹੀਂ ਲੱਗ ਰਿਹਾ, ਕਿਸੇ ਤਿੰਨ ਸੌ ਆ, ਕਿਸੇ ਦੋ ਸੌ ਆ, ਚਾਰ ਸੌ, ਇੱਕੋ ਬੰਦਾ ਸਿੱਧਾ।
ਇਹ ਤਿੰਨ ਚਾਰ ਚਾਰ ਪੰਜ ਬੰਦਿਆਂ ਦੀ ਜ਼ਮੀਨ ਹੈ ਜੀ।
ਇਹ ਨੌ ਬੰਦਿਆਂ ਦੀ ਜ਼ਮੀਨ।
ਨੌ ਦੀ।
ਜਿਹੜਾ ਐਕਟਰ ਬੰਦਾ ਸੀ ਇੱਥੇ ਐਕਟਰ ਬਣਾਉਣਾ ਸੀ ਉਹ ਬਾਲੀਵੁੱਡ ਵਾਲਿਆਂ ਨੇ, ਬਾਲੀਵੁੱਡ ਉਹ ਬੰਦਾ ਮੇਨ ਗੁਜ਼ਰ ਗਿਆ, ਹੁਣ ਇਹ ਵਿਕ ਗਈ। ਮਾਲਕੀ ਜ਼ਮੀਨ ਆ, ਕੋਈ ਦਫਾ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਕੁਛ ਨਹੀਂ ਹੈਗਾ। ਠੀਕ ਹੈ ਜੀ।
ਇਹ ਤਾਂ ਜੀ ਮੈਂ ਤੁਹਾਨੂੰ ਦੱਸਦਾ ਕੁਲਦੀਪ ਸਿੰਘ, ਇਹ ਤਾਂ ਕ੍ਰੈਸ਼ਰ ਨਿਕਲਦਾ ਇੱਥੋਂ।
ਹਾਂਜੀ ਹਾਂਜੀ। ਅੱਛਾ
ਇਹ ਤਾਂ ਉਹਦੇ ਵਾਸਤੇ ਇਹਨੂੰ ਠੀਕ ਠੀਕ ਕਰਿਆ। ਇਹ ਰਸਤਾ ਹੈ ਗੜ੍ਹਸ਼ੰਕਰ ਨੂੰ ਜਾਂਦਾ ਕੱਚਾ।
ਅੱਛਾ ਅੱਛਾ, ਇਹ ਬਣਾਉਂਦੇ ਆ ਹੈਂ?
ਨਹੀਂ ਨਹੀਂ, ਇਹ ਤਾਂ ਟਰਾਲੀ ਕੱਢਦੇ ਇੱਥੋਂ, ਕ੍ਰੈਸ਼ਰ ਕ੍ਰੈਸ਼ਰ ਕਰੂਸ਼ਰ ਆ ਪਹਾੜਾਂ 'ਚ ਲੱਗੇ
ਇੱਧਰ ਤਾਂ ਆਪਣਾ ਹੈ ਹੀ ਨਹੀਂ ਜੀ ਸ਼ਰਮਾ ਜੀ ਕੁਛ।
ਚਲੋ ਉਹਦੇ ਨਾਲ ਆਪਾਂ ਨੂੰ ਕੀ, ਆਪਣੀ ਤਾਂ ਸੜਕ ਤੇ ਇਹਦੇ
ਹੋਣਗੇ।
ਆਪਣੀਆਂ ਜ਼ਮੀਨਾਂ ਪਿੱਛੇ
ਹਾਂ
ਲੱਗਦੀ ਆ, ਆਪਾਂ
ਰਹਿ ਗਈਆਂ,
ਹਾਂ, ਇਹ ਤੇ ਲੱਗਦੀ ਹੈ।
ਕਾਹਨੂੰ ਆਪਾਂ ਕਾਹਨੂੰ।
ਆਪਣੀ ਇੱਧਰ ਤਾਂ ਹੈ ਹੀ।
ਆ ਇੱਧਰੋਂ ਕੱਚੇ ਰਾਹ ਤੇ ਆ ਗਈ,
ਹਾਂਜੀ,
ਚੱਲ ਮੇਨ ਤਾਂ ਗੱਲ ਆ ਰਸ ਸੜਕ ਲੱਗਦੀ ਹੈ ਯਾਰ,
ਇੱਧਰੋਂ ਕੱਚੇ ਰਾਹ ਤੇ ਆ ਗਈ।
ਆਹ ਦੇਖੋ ਜੀ ਜ਼ਮੀਨ
ਬਸ ਗੱਲ ਖਤਮ। ਆਪਾਂ ਗਾਹਾਂ ਦਾ ਕੱਲ੍ਹ ਨੂੰ
ਇਹ ਵਿੱਚੋਂ ਜਿਹੜੀ ਥੋੜੇ ਥੋੜੇ ਘਰ ਹੈ, ਥੋੜਾ ਦਸ ਕਿੱਲੇ ਫਾਇਦੇ ਪਏ ਚਲੋ ਬਾਹਰ ਚਲੋ ਕਰਾਂ ਬੱਚਾ।
ਹੋਰ ਆ ਤਿੰਨ ਚਾਰ ਘਰ ਇਕੱਠੇ ਆ ਗਏ ਸੀ ਨਾ, ਇਹ ਬਾਹਰ ਹੈ।
ਉਹ ਕੁਛ ਬਾਹਰ ਹੈ, ਉਹ ਮੂਹਰੋਂ ਮੂਹਰੋਂ ਹੀ ਬਾਹਰ ਹੈ, ਪਿੱਛੇ ਤਾਂ ਸਾਰੀ ਪੱਕੀ ਹੈ।
ਵਿੱਚੋਂ ਦਾ ਲੱਗੇ ਆਪਣਾ ਫੇਰ ਆ ਕੁਰਸੀ ਆਪਾਂ ਲੱਗਦੀ ਨਹੀਂ।